ਸਮਝ ਸਮਝ ਕੇ ਗੁਰੂ ਦੀਆਂ ਸਿਫਤਾਂ ਸੁਣ ਸੁਣ।
ਹਾਂਜੀ, ਦੁਨੀਆ ਦਾ ਭਲਾ।
ਪਿਤਾ ਦਾ ਆਪਣਾ ਕੰਮ ਧੰਦਾ ਕਰਦਾ।
ਰੈਣ ਰੈਣ ਜਪਦਿਆਂ
ਸੋ ਨਿਹਾਲ।
ਧਰਮ ਵੀ ਹੋਣਾ ਚਾਹੀਦਾ ਆ ਤੇ ਕਰਮ ਵੀ ਹੋਣਾ ਚਾਹੀਦਾ ਆ। ਹੁਣ ਆਪਣੇ ਮਨਾਂ ਵਿੱਚ ਝਾਤੀ ਮਾਰੀਏ ਅਸੀਂ ਸਾਧਕ ਹੋਣ ਵਾਲੇ, ਕੀ ਸਾਡੇ ਵਿੱਚ ਇਹ ਗੁਣ ਹੈਗੇ ਆ? ਜੇ ਤਾਂ ਇਹ ਸਾਡੇ ਵਿੱਚ ਗੁਣ ਵਾ, ਤਾਂ ਆਪਾਂ ਗੁਰੂ ਘਰ ਵਿੱਚ ਪ੍ਰਵਾਨ ਵਾ, ਪਰਮਾਤਮਾ ਵੀ ਪ੍ਰਵਾਨ ਵਾ। ਜੇ ਸਾਡੇ ਵਿੱਚ ਗੁਣ ਨਹੀਂ ਹੈਗੇ ਨਾ, ਮਾਫ ਕਰਨਾ, ਅਸੀਂ ਮਰ ਕੇ ਪ੍ਰੇਤ ਬਣ ਜਾਣਾ ਫਿਰ।